ਗੱਡੀਆਂ ਆਪਾਂ ਲੈ ਕੇ ਪਹੁੰਚੇ ਹਾਂ ਜਮਾ ਨਵੀਆਂ, ਬਹੁਤ ਵਧੀਆ ਕੰਡੀਸ਼ਨ ਦੀਆਂ ਤੇ ਰੇਟ ਤੁਹਾਨੂੰ ਜਾਇਜ਼ ਹੀ ਮਿਲਣਗੇ। ਤੇ ਕੱਲੀ ਕੱਲੀ ਆਪਾਂ ਮਸ਼ੀਨਰੀ ਦੀ ਗੱਲ ਕਰਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਤੁਸੀਂ ਨੋਟ ਕਰ ਲਓ, ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ ਹਰੇ ਜਿਹੇ ਅੱਖਰਾਂ 'ਚ, ਤੁਸੀਂ ਚੈੱਕ ਕਰ ਲਓ। ਜੇ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਘਰ ਹੈ, ਕੋਠੀ ਹੈ, ਤੁਹਾਡੇ ਰਿਸ਼ਤੇਦਾਰਾਂ ਕੋਲੇ ਹੈ, ਤਾਂ ਆਪਣਾ WhatsApp ਜਿਹੜਾ ਨੰਬਰ ਹੈ ਉਹ ਤੇ ਇੱਕ ਵੀਡੀਓ ਪੂਰੀ ਜਾਣਕਾਰੀ ਦਸ ਬਾਰਾਂ ਫੋਟੋਆਂ ਭੇਜ ਦਿਓ, ਬਿਲਕੁਲ ਫਰੀ ਦੇ ਵਿੱਚ ਆਪਾਂ ਐਡ ਲਗਾ ਦੇਵਾਂਗੇ। ਤੇ ਹੁਣ ਆਪਾਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਅਰਟਿਗਾ ਗੱਡੀ ਤੋਂ। ਚੌਦਾਂ ਮਾਡਲ, ਫਸਟ ਓਨਰ ਗੱਡੀ ਹੈ, ਇੰਸ਼ੋਰੈਂਸ ਹੈਗਾ ਸਤੰਬਰ ਮਹੀਨੇ ਤੱਕ। ਗੱਡੀ ਖੜੀ ਹੈ ਇਹ ਫਰੀਦਕੋਟ ਏਰੀਏ 'ਚ ਤੇ ਗੱਡੀ ਕੁੱਲ ਇੱਕ ਲੱਖ ਤੇ ਪੰਦਰਾਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਹੈ। ਗੱਡੀ ਦੀ ਫੁੱਲ ਗਾਰੰਟੀ ਹੈ ਹਰ ਪਾਸੋਂ ਹਰ ਤਰ੍ਹਾਂ ਦੀ। ਸਿਲਵਰ ਰੰਗ ਦੇ ਵਿੱਚ ਗੱਡੀ ਹੈ, ਫਰੀਦਕੋਟ ਖੜੀ ਹੈ, ਨੋਨ ਐਕਸੀਡੈਂਟ ਹੈ ਜੀ। ਟਾਇਰ ਆਪਾਂ ਨੂੰ ਜਿਹੜੇ ਗੱਡੀ ਦੇ ਮਿਲਣਗੇ ਉਹ ਮਿਲਣਗੇ ਨੱਬੇ ਤੋਂ ਪਚਾਨਵੇਂ ਪੈਸੇ। ਜੇ ਗੱਡੀ ਦੀ ਆਪਾਂ ਅੰਦਰੋਂ ਗੱਲ ਕਰੀਏ ਤਾਂ seat cover, matting, music system ਹਰ ਚੀਜ਼ ਆਪਾਂ ਨੂੰ ਬਹੁਤ ਵਧੀਆ ਮਿਲ ਜੂਗੀ। ਤੇ ਮਾਲਕ ਨੇ ਕਿਹਾ ਜਿਹੜਾ ਰੇਟ ਹੈ ਇੱਕ ਵਾਰੇ ਸਿਰਫ ਡਿਮਾਂਡ ਹੈ, ਮਾਲਕ ਕਹਿੰਦੇ ਮੌਕੇ ਤੇ ਘਾਟਾ ਵਾਧਾ ਕਰ ਲਵਾਂਗੇ। ਜਿਹੜੀ ਡਿਮਾਂਡ ਇਹਨਾਂ ਨੇ ਕਹੀ ਹੈ ਚਾਰ ਕੁ ਲੱਖ ਰੁਪਈਆ ਇੱਕ ਵਾਰੀ ਕਹੀ ਹੈ। ਚੌਦਾਂ ਮਾਡਲ ਹੈ, ਇੱਕ ਹੱਥ ਗੱਡੀ ਚੱਲੀ ਹੋਈ ਹੈ, ਬਾਕੀ ਪੰਜਾਬ ਨੰਬਰ ਹੈ, ਨੰਬਰ ਪਲੇਟਾਂ ਆਪਾਂ ਨੂੰ ਸਰਕਾਰੀ ਮਿਲ ਜਾਣਗੀਆਂ। ਤੇ ਜਿਹੜੇ ਓਨਰ ਨੇ, ਮਾਲਕ ਨੇ, ਉਹਨਾਂ ਦਾ ਨੰਬਰ ਨੜਿਨਵੇਂ ਇੱਕ ਸੌ ਛਪੰਜਾ ਛਿਆਸੀ ਦੋ ਸੌ ਇੱਕ। ਤੇ ਸੈਕਿੰਡ ਗੱਡੀ ਦੀ ਆਪਾਂ ਗੱਲ ਕਰਾਂਗੇ। ਆਪਣੇ ਕੋਲੇ ਗੱਡੀ ਜਿਹੜੀ ਸੈਕਿੰਡ ਪਹੁੰਚੀ ਹੈ, ਆਪਣੇ ਕੋਲੇ alto ਪਹੁੰਚੀ ਹੈ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਹੈ ਜੀ, ਫਸਟ ਓਨਰ ਹੈ, ਪੰਜਾਬ ਨੰਬਰ ਹੈ, ਲੋਕੇਸ਼ਨ ਅਬੋਹਰ ਹੈ ਜੀ, ਨਵੇਂ ਟਾਇਰਾਂ 'ਚ ਹੈ, ਪਚਵੰਜਾ ਹਜ਼ਾਰ ਕੁੱਲ ਚੱਲੀ ਹੋਈ ਹੈ ਤੇ ਪਚਵੰਜਾ ਹਜ਼ਾਰ ਜਿਹੜੀ ਆਹ ਚੱਲੀ ਹੋਈ ਹੈ ਜੈਨੂਅਨ ਚੱਲੀ ਹੋਈ ਹੈ ਤੇ ਕੋਈ ਨੁਕਸ ਨਹੀਂ ਗੱਡੀ 'ਚ। ਚਲਾ ਕੇ ਕਿਸੇ ਨੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਜਾ ਕੇ ਦੇਖ ਸਕਦੇ ਹੋ। ਰੇਟ ਗੱਡੀ ਦਾ ਦੋ ਲੱਖ ਸੱਠ ਹਜ਼ਾਰ ਰੁਪਈਆ ਮਾਲਕ ਨੇ ਕਿਹਾ। ਮਾਲਕ ਕਹਿੰਦੇ ਆ ਵੀ ਮੌਕੇ ਤੇ ਕਰ ਲਵਾਂਗੇ ਘਾਟਾ ਵਾਧਾ। ਕਿਸੇ ਨੂੰ ਗੱਡੀ ਪਸੰਦ ਆਵੇ, ਕੋਈ ਦੇਖਣ ਦਾ ਚਾਹਵਾਨ ਹੈਗਾ, ਕਿਸੇ ਨੇ ਖਰੀਦਣੀ ਹੈ ਤਾਂ ਮਾਲਕ ਕਹਿੰਦੇ ਆ ਵੀ ਫੋਨ ਕਰ ਲਿਓ, ਆ ਕੇ ਦੇਖ ਲਿਓ ਤੇ ਚਲਾ ਕੇ ਦੇਖ ਲਿਓ, ਟਰਾਈ ਲੈ ਲਿਓ। ਤੇ ਜਦੋਂ ਤੁਸੀਂ ਆ ਕੇ ਦੇਖੋਗੇ, ਮਾਲਕ ਕਹਿੰਦੇ ਆ ਗੱਡੀ ਤੇ ਜਦੋਂ ਪਸੰਦ ਆਊਗੀ ਤੇ ਬਹਿ ਕੇ ਰੇਟ ਕਰ ਲਾਂਗੇ, ਰੇਟ ਉੱਪਰ ਨੀਚੇ ਹੋ ਜਾਊਗਾ। ਬਾਕੀ ਜਿਹੜੀ ਡਿਮਾਂਡ ਹੈ ਉਹ ਇੱਕ ਵਾਰੀ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਤੇ ਨਵੀਂ ਬੈਟਰੀ ਆ ਤੇ ਸੀਟ ਕਵਰ, ਸਰਵਿਸ ਹਰ ਚੀਜ਼ ਆਪਾਂ ਨੂੰ ਵਧੀਆ ਨਵੀਂ ਮਿਲੂਗੀ ਜੀ। ਤੇ ਨੰਬਰ ਓਨਰ ਦਾ ਜਿਨ੍ਹਾਂ ਦੀ ਗੱਡੀ ਆ ਸਤਾਨਵੇਂ ਸੱਤ ਸੌ ਅਠਾਨਵੇਂ ਅਠਾਸੀ ਚਾਰ ਸੌ ਇਕਹੱਤਰ। ਗੱਲਬਾਤ ਹੋ ਰਹੀ ਹੈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਤੇ ਵੀਡੀਓ ਵਧੀਆ ਲੱਗ ਰਹੀ ਹੈ, ਵੀਡੀਓ ਨੂੰ ਲਾਈਕ ਸ਼ੇਅਰ ਜਰੂਰ ਕਰ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਜਰੂਰ ਦੱਬ ਦਿਓ। ਹੁਣ ਆਪਾਂ ਗੱਲ ਕਰਾਂਗੇ, ਆਪਣੇ ਕੋਲ ਇੱਕ ਬੁਲਟ ਪਹੁੰਚੇਗਾ, ਮਾਡਲ ਦੋ ਹਜ਼ਾਰ ਪੰਦਰਾਂ, ਪੰਜਾਬ ਨੰਬਰ ਹੈ, ਤੇ ਕੁੱਲ ਬਾਈ ਹਜ਼ਾਰ ਪੰਜ ਸੌ ਚੱਲਿਆ ਹੋਇਆ ਤੇ ਇਹਨਾਂ ਨੇ ਸੇਲ ਕਰਨਾ, ਬਿਲਕੁਲ ਨਵੀਂ ਕੰਡੀਸ਼ਨ ਹੈ, ਗੁਰਦਾਸਪੁਰ ਮਾਲਕ ਦਾ ਏਰੀਆ ਹੈਗਾ ਤੇ ਵਧੀਆ ਬੁਲਟ ਹੈਗਾ। ਚਾਰੇ ਪਾਸੋਂ ਫੋਟੋਆਂ ਤੁਸੀਂ ਦੇਖ ਰਹੇ ਹੋ। ਜਿਹੜੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਇੱਕ ਲੱਖ ਤੀਹ ਹਜ਼ਾਰ ਰੁਪਈਆ ਪਹੁੰਚੀ ਆ ਤੇ ਮਾਲਕ ਕਹਿੰਦੇ ਵੀ ਕਰ ਲਾਂਗੇ, ਲੈਸ ਬੈਸ ਹੋ ਜਾਊਗਾ ਰੇਟ। ਕਿਸੇ ਨੂੰ ਪਸੰਦ ਆਉਂਦਾ ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਤੁਸੀਂ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣਾ, ਚਲਾ ਕੇ ਦੇਖਣਾ, ਤੋਰ ਕੇ ਦੇਖਣਾ, ਤੁਹਾਡੀ ਇੱਛਾ ਜੀ, ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ, ਕਿਉਂਕਿ ਮਾਲਕ ਨੇ ਵਧੀਆ ਰੱਖਿਆ ਹੋਇਆ, ਟੋਟਲ ਕੰਮ ਕਰਵਾ ਰੱਖਿਆ, ਆਪਾਂ ਨੂੰ ਇੱਕ ਰੁਪਈਆ ਉੱਤੇ ਲਾਉਣ ਦੀ ਫਿਲਹਾਲ ਲੋੜ ਹੈ ਨਹੀਂ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗਾ। ਵਧੀਆ ਬੁਲਟ ਹੈਗਾ, ਵਧੀਆ ਮਾਲਕ ਨੇ ਰੱਖਿਆ ਹੋਇਆ, ਚਲਾਉਣ 'ਚ ਬਹੁਤ ਵਧੀਆ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ। ਇੱਕ ਲੱਖ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ ਇੱਕ ਵਾਰੀ। ਤੇ ਜਿਹੜੇ ਮਾਲਕ ਨੇ ਉਹਨਾਂ ਦਾ ਨੰਬਰ ਛਿਆਨਵੇਂ ਅੱਠ ਸੌ ਇੱਕੀ ਇਕਵੰਜਾ ਇੱਕ ਸੌ ਚੌਂਤੀ, ਜਿਹੜੀ ਗੱਲ ਕਰਨੀ ਹੈ ਆਪੇ ਕਰ ਲਿਓ ਜੀ। ਤੇ ਹੁਣ ਆਪਾਂ alto ਦੀ ਗੱਲ ਕਰਾਂਗੇ। ਆਪਣੇ ਕੋਲੇ alto ਪਹੁੰਚੀ ਹੈ, ਸਿਰਫ ਪੈਂਹਠ ਹਜ਼ਾਰ ਰੁਪਈਆ ਇੱਕ ਵਾਰੀ ਡਿਮਾਂਡ ਇਹਨਾਂ ਨੇ ਆਪਣੇ ਕੋਲੇ ਲਾ ਕੇ ਭੇਜੀ ਹੈ। ਮਾਲਕ ਕਹਿੰਦੇ ਆ ਵੀ ਜਿਹੜੀ ਡਿਮਾਂਡ ਆ ਕੋਈ ਫਿਕਸ ਰੇਟ ਨਹੀਂ ਹੈਗਾ, ਪੈਂਹਠ ਹਜ਼ਾਰ ਦੇ ਵਿੱਚੋਂ ਵੀ ਰੇਟ ਹੋਰ ਵੀ ਘਟਾਵਾਂਗੇ। ਮਾਡਲ ਦੋ ਹਜ਼ਾਰ ਅੱਠ ਹੈ ਤੇ ਗੱਡੀ ਖੜੀ ਆ ਹਿਸਾਰ ਏਰੀਏ 'ਚ। ਰੰਗ ਦੇਖ ਲਓ, ਗੱਡੀ ਦੇਖ ਲਓ, ਚਲਾਉਣ 'ਚ ਬਹੁਤ ਵਧੀਆ। ਮਾਲਕ ਕਹਿੰਦੇ ਆ ਕਿਸੇ ਨੇ ਆ ਕੇ ਦੇਖਣੀ ਆ ਕੇ ਦੇਖ ਲਓ, ਚਲਾ ਕੇ ਦੇਖੋਗੇ ਤੁਹਾਨੂੰ ਪਸੰਦ ਆਊ ਗੱਡੀ। ਬਾਕੀ ਗੱਡੀ ਸੋਹਣੀ ਹੈ, ਸਾਫ ਸੁਥਰੀ ਹੈ, ਪੈਂਹਠ ਹਜ਼ਾਰ ਚੋਂ ਵੀ ਘਾਟਾ ਵਾਧਾ ਹੋ ਜਾਊਗਾ। ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਪਚਾਨਵੇਂ ਇੱਕ ਸੌ ਇਕਿਆਸੀ ਤੇਤੀ ਇੱਕ ਸੌ ਤੇਈ, ਤੇ ਗੱਲਬਾਤ ਕਰਨੀ ਹੋਵੇ ਕਰ ਲਿਓ। ਤੇ ਸੋਹਣੀ ਗੱਡੀ ਆ, ਵਧੀਆ ਗੱਡੀ ਆ। ਬਾਕੀ ਵੀਡੀਓ ਦੀ ਗੱਲਬਾਤ ਆ ਪੂਰੀ ਹੋ ਗਈ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਜੇ ਕਿਸੇ ਨੇ ਐਡ ਕਰਵਾਉਣੀ ਹੈ ਆਪਣੇ ਕੋਲੇ ਭੇਜੋ ਇੱਕ ਵੀਡੀਓ, ਪੂਰੀ ਜਾਣਕਾਰੀ, ਦਸ ਬਾਰਾਂ ਫੋਟੋਆਂ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ। ਆਪਣਾ ਕੋਈ ਕਮਿਸ਼ਨ ਖਰਚਾ ਵਗੈਰਾ ਕਿਸੇ ਤਰ੍ਹਾਂ ਦਾ ਕੁਛ ਕਿਸੇ ਪਾਸੋਂ ਨਹੀਂ ਹੁੰਦਾ ਜੀ। ਬਾਕੀ ਵੀਡੀਓ ਤੁਸੀਂ ਦੇਖ ਲਈ, ਕਿਵੇਂ ਦੀ ਲੱਗੀ ਕਮੈਂਟ ਜ਼ਰੂਰ ਕਰਿਓ ਤੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ, ਆਪਣਾ ਨੰਬਰ ਉੱਪਰ ਹਮੇਸ਼ਾ ਲਿਖਿਆ ਰਹਿੰਦਾ ਜੀ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਏ 'ਚੋਂ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ ਦੱਸੋ ਮੈਨੂੰ।